ਹਾਂਜੀ, ਇਹ ਦਿਨ ਹੈਗਾ ਜੀ ਸੰਡੇ ਦਾ, ਜਿਹੜੀ ਆਪਾਂ ਪਹਿਲਾਂ ਵੀਡੀਓ ਸ਼ੇਅਰ ਕਰੀ ਹੈ ਤੁਹਾਡੇ ਨਾਲ। ਹੁਣ ਵੱਜ ਗਏ 10। ਇਹ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜੇ ਕੰਮ ਕਰੇ ਨੇ, ਸਾਫ ਸਫਾਈਆਂ ਕਰੀਆਂ ਨੇ, ਉਹ ਵੀਡੀਓ ਆਪਾਂ ਅਲੱਗ ਬਣਾਈ ਹੈਗੀ। ਫਿਰ ਇੱਕ ਵੀਡੀਓ ਜੀ ਬਣਾਉਂਦੇ ਤਾਂ ਜ਼ਿਆਦਾ ਲੰਬੀ ਹੋ ਜਾਂਦੀ। ਇੱਥੇ ਅਸੀਂ ਰੋਟੀ ਬਣਾ ਕੇ ਖਾ ਕੇ ਉਸ ਤੋਂ ਬਾਅਦ ਫਿਰ ਕੰਮ ਲੱਗੇ ਸੀਗੇ। ਥੋੜ੍ਹਾ ਬਹੁਤਾ ਪਹਿਲਾਂ ਕਰ ਲਿਆ ਸੀਗਾ। ਹੁਣ ਰੋਟੀ ਖਾ ਕੇ ਹਰਮਨ ਅੰਦਰੋਂ ਦੁਬਾਰੇ ਸਫਾਈਆਂ ਸਫੂਈਆਂ ਕਰਨ ਲੱਗੀ ਹੈਗੀ। ਝਾੜੂ ਤੇ ਪੋਚਾ ਰਹਿ ਜੂਗਾ ਉਸ ਤੋਂ ਬਾਅਦ ਉਹਦਾ। ਪਹਿਲਾਂ ਸਾਰਾ ਜਿਹੜੀ ਮੈਂ ਛੱਤਾਂ ਛੁੱਤਾਂ ਝਾੜੀਆਂ ਨੇਗੀ ਉੱਪਰੋਂ ਲਾ ਕੇ ਲਿਆਊ, ਅੰਦਰੋਂ ਸੁੰਬਰ ਕੇ ਲਿਆਊਗੀ ਕੂੜਾ ਕੱਢ ਕੇ ਚੰਗੀ ਤਰ੍ਹਾਂ। ਹੁਣ ਉਹ ਆਪਦੇ ਕੱਪੜੇ ਕੁੱਪੜੇ ਸੈੱਟ ਕਰੀ ਜਾਂਦੀ ਆ, ਆਪਦੇ ਕੱਪੜੇ ਅੱਡ ਹੀ ਰੱਖਦੀ ਹੁੰਦੀ ਹੈਗੀ, ਫਿਰ ਵਿੱਚ ਨਹੀਂ ਗਾਹ ਜਿਹਾ ਪੈਂਦਾ ਹਨਾ। ਜੋਤ ਦੇ ਅਸੀਂ ਅੱਡ ਰੱਖਦੇ ਹੁੰਦੇ, ਮੈਂ ਟੋਕਰੀ ਜਿਹੀ ਲਾਈ ਹੋਈ ਹੈਗੀ। ਹਰਮਨ ਨੇ ਆਪਦਾ ਟਰੰਕ ਲਾਇਆ ਹੋਇਆ, ਕਿਉਂ ਤਾਂ ਨਵੇਂ ਹੁੰਦੇ ਕਾਲਜ ਜਾਂਦੀ ਹੈਗੀ, ਫਿਰ ਸਾਰੇ ਥੱਲ ਪਥੱਲ ਹੋ ਜਾਂਦੀ ਹੈਗੀ, ਆਪਣੇ ਉਹ ਆਪ ਹੀ ਸਾਂਭਦੀ ਹੈ। ਜੋਤ ਦੇ ਕੱਪੜੇ ਮੈਂ ਅੱਡ ਟੋਕਰੀ 'ਚ ਰੱਖਦੀ ਹੁੰਦੀ ਹਾਂ ਅਤੇ ਸਾਡੇ ਅਲਮਾਰੀ 'ਚ ਹੁੰਦੇ ਨੇਗੇ। ਜੇ ਆਪਾਂ ਅੱਡੋ ਅੱਡ ਰੱਖੀਏ ਫਿਰ ਗਾਹ ਨਹੀਂ ਪੈਂਦਾ, ਜਵਾਕ ਨਾ ਆਪੇ ਵੀ ਚੱਕ ਕੇ ਪਾ ਲੈਂਦਾ ਜਦੋਂ ਫਿਰ ਟੋਕਰੀ 'ਚੋਂ, ਜਦੋਂ ਵੀ ਆਪੇ ਪਾਉਣੇ ਹੋਣ ਫਿਰ ਮੰਗਦਾ ਨਹੀਂ ਹੈਗਾ। ਇਹ ਜਿਹੜੇ ਮੈਂ ਕੱਲ੍ਹ ਕੱਪੜੇ ਧੋਤੇ ਸੀਗੇ ਉਹ ਮੈਂ ਸਾਰੇ ਅੰਦਰੋਂ ਕੱਢ ਲਈ, ਕੱਲ੍ਹ ਲਾਹ ਕੇ ਅੰਦਰ ਹੀ ਡੇਗਤੇ ਸੀ ਇੱਕ ਵਾਰੀ। ਇਹਨਾਂ ਦੀ ਹੁਣ ਮੈਂ ਤੈਅ ਲਾਉਂਦੀ ਸੀਗੀ, ਉਹ ਬਾਹਰ ਕੱਢ ਕੇ ਸਿੱਟ ਗਈ ਹਰਮਨ। ਅੰਦਰੋਂ ਸਾਫ ਸਫਾਈ ਕਰਦੀ ਹੈ, ਆਪਦੇ ਨਵੇਂ ਕੱਪੜੇ ਸਾਂਭਦੀ ਹੈ, ਹੁਣ ਉਹ ਸੈੱਟ ਕਰਦੀ ਹੈ, ਕਿਉਂ ਜਦੋਂ ਰੋਜ਼ ਕਾਲਜ ਜਾਂਦੀ ਹੈ ਬਸ ਕੇਰਾਂ ਮੈਂ ਤੈਅ ਮਾਰ ਕੇ ਰੱਖ ਦਿੰਦੀ ਹਾਂ ਉਹਦੇ ਟਰੰਕ 'ਚ ਧੋ ਕੇ ਜਾਂਦੀ, ਉਹ ਪ੍ਰੈਸ ਕਰਦੀ ਪਾ ਜਾਂਦੀ ਆ ਕੇ ਫਿਰ ਲਾਹੁੰਦੀ ਹੈਗੀ। ਮੈਂ ਧੋ ਕੇ ਫੇਰ ਵੀ ਧਰ ਦਿੰਦੀ ਹੈਗੀ। ਅਤੇ ਫਿਰ ਉਹ ਜਿਵੇਂ ਅੱਜ ਐਤਵਾਰ ਆ ਵੀ ਸੈੱਟ ਕਰ ਲੈਂਦੀ ਹੁੰਦੀ ਆ ਆਪਦੇ ਸਾਰੇ ਐਤਵਾਰ ਨੂੰ। ਵੀ ਕਰੂਗੀ ਤਾਂ ਸਾਰੇ ਵਿੱਚ ਹੀ ਮੇਰੀ ਅਲਮਾਰੀ ਵੀ ਕਰੂਗੀ, ਉਹ ਸਾਡੇ ਕੱਪੜੇ ਵੀ ਸੈੱਟ ਕਰ ਦੂਗੀ ਜਿਹੜੇ ਹੈ ਨਾ ਆਪਾਂ ਰੋਜ਼ ਹੱਲ ਚੱਲ ਹੁੰਦੀ ਰਹਿੰਦੀ ਹੈਗੀ। 8-7 ਦਿਨਾਂ ਤੋਂ ਕਰ ਲਈਏ ਫਿਰ ਵਧੀਆ ਠੀਕ ਰਹਿੰਦਾ, ਗਾਹ ਜਿਹਾ ਨਹੀਂ ਪੈਂਦਾ ਹੈਗਾ। ਇਹ ਮੈਂ ਪੁਰਾਣੇ ਕੱਪੜੇ ਹੀ ਤੈਅ ਲਾਉਣੀ ਆ, ਆਪਣੇ ਘਰੇ ਪਾਉਣ ਵਾਲੇ ਆਮ ਕੱਲ੍ਹ ਧੋਤੇ ਸੀਗੇ। ਲਓ ਜੀ, ਆਪਾਂ ਕੱਪੜੇ ਦੀ ਤੈਅ ਲਾ ਦਿਆਂਗੇ, ਫਿਰ ਦੇਖਦੇ ਹਾਂ ਕੀ ਕਰਦੇ ਹਾਂ ਉਹ ਤੋਂ ਬਾਅਦ, ਫਿਰ ਮਿਲਦੇ ਹਾਂ ਜੀ। ਇਹ ਅਸੀਂ ਇੱਥੇ ਸਮਾਰਦੇ ਸੀਗੇ ਗੰਢੇ। ਇਹ ਨਾ ਸਾਡੇ ਬਾਂਗ ਜੀ ਰੱਖੀ ਹੋਈ ਹੈਗੀ ਸਾਈਡ 'ਤੇ, ਕਮਰੇ ਦੇ ਮੂਹਰੇ ਤੇ ਰਸੋਈ ਦੇ ਨਾਲ ਵਿਚਾਲੇ।
ਇੱਥੇ ਅਸੀਂ ਗੰਢੇ ਸਾਰੇ ਉਰਾਂ ਕੱਢ ਲਏ ਸੀਗੇ। ਪਿੱਛੇ ਨਾ ਆਪਣੇ ਸਰ੍ਹੋਂ ਦੇ ਗੱਟੇ ਰੱਖੇ ਹੋਏ ਸੀਗੇ ਇਹ ਗੰਢਿਆਂ ਦੇ ਪਿਛਲੇ ਪਾਸੇ। ਉਹ ਨਾ ਸਰ੍ਹੋਂ ਦੇ ਵਾਲੇ ਗੱਟੇ 'ਚ ਪਤਾ ਨਹੀਂ ਕੋਈ ਚੂਹੀ ਨੇ ਮੋਰੀ ਕਰਤੀ ਸੀਗੀ, ਸਰ੍ਹੋਂ ਡੁੱਲ੍ਹੀ ਪਈ ਸੀਗੀ, ਕਿੱਲੋ 1.5 ਕਿੱਲੋ ਸਰ੍ਹੋਂ। ਉਹ ਅਸੀਂ ਚੱਕਦੇ ਸੀਗੇ ਇੱਥੋਂ ਤੇ ਉਹ ਅਸੀਂ ਚੱਕ ਕੇ ਗੱਟੇ 'ਚ ਤਾਂ ਨਹੀਂ ਪਾਈ, ਉਹਦੇ ਵਿੱਚ ਨਾ ਗੰਢਿਆਂ ਦੇ ਛਿਲਕੇ ਜਿਹੇ ਰਲੇ ਪਏ ਸੀਗੇ, ਕੂੜਾ ਜਿਹਾ ਬਣਿਆ ਪਿਆ ਸੀ। ਅਸੀਂ ਆਖਿਆ ਚੱਲ ਵੀ ਝੋਲੇ 'ਚ ਪਾ ਲੈਂਦੇ ਹਾਂ, ਕਹਿੰਦੇ ਖੇਤ ਖੰਡਿਆ ਆਵਾਂਗੇ ਵੀ ਸਰ੍ਹੋਂ ਹੋ ਜਾਂਦੀ ਹੈ ਵਧੀਆ, ਸਾਗ ਸੂਗ ਬਣ ਜਿਆ ਕਰੂਗਾ, ਖੇਤ ਹਰੀ ਹੋ ਜੂਗੀ। ਹੁਣ ਇਹ ਅੱਡੀ ਅਸੀਂ ਸਾਰੇ ਕੂੜਾ ਕਾੜਾ ਜਿਹਾ ਵਿੱਚ ਹੀ ਪਾਤਾ ਸੀਗਾ, ਖੇਤ ਖੰਡਿਆਈ ਜਾਊਗੀ ਸਰ੍ਹੋਂ। ਸਾਰਾ ਸਮਾਰ ਕੇ ਗੰਢੇ ਅਸੀਂ ਉਰਾਂ ਕੱਢ ਲਏ, ਇਹਨਾਂ ਨੂੰ ਸਮਾਰਾਂਗੇ ਗੰਢਿਆਂ ਨੂੰ। ਮਹੀਨੇ ਤੋਂ ਉੱਪਰ ਹੋ ਗਿਆ ਸੀਗਾ ਗੰਢੇ ਸਮਾਰਿਆਂ ਨੂੰ, ਛਿਲਕਾ ਜਿਹਾ ਲਹਿਣ ਲੱਗ ਜਾਂਦਾ ਗਾ ਫਿਰ ਵਾਹਵਾ ਟਾਈਮ ਹੋ ਜੇ ਜਦੋਂ ਪਿਆ ਨੂੰ ਨਾ, ਕੂੜਾ ਜਿਹਾ ਲੱਗਣ ਲੱਗ ਜਾਂਦਾ ਗਾ। ਤੇ ਇੱਥੇ ਨਾ ਜਿਹੜੇ ਗੰਢੇ ਇੱਕ ਦੋ ਨਾਲ ਪਲ ਕੇ ਥੱਲੇ ਲੱਗ ਗਏ, ਇੱਕ ਦੋ ਗੰਢੇ ਦੇ ਵਿੱਚੋਂ ਖਰਾਬ ਨਿਕਲਦੇ ਹੀ ਨੇ ਜਦੋਂ ਆਪਾਂ ਸਮਾਰਦੇ ਆਂਗੇ, ਉਹ ਦਾਗ ਜਿਹੇ ਲੱਗ ਕੇ ਫਰਸ਼ 'ਤੇ ਲੱਗ ਗਏ। ਇਹ ਗੱਟੇ ਅਸੀਂ ਲਾਤੇ ਸੀਗੇ ਸੈੱਟ ਕਰਕੇ, ਪਹਿਲਾਂ ਸਾਹਮਣੀ ਕੰਧ ਨਾਲ ਸੀ, ਹੁਣ ਮੈਂ ਸਾਈਡ ਜਿਹੀ 'ਤੇ ਲਵਾਤੇ। ਤੇ ਸਾਰਾ ਥੱਲੋਂ ਹੇਠ ਝਾੜੂ ਲਾ ਕੇ ਕੂੜਾ ਕੱਢ ਕੇ ਗੱਟੇ ਆਪਾਂ ਲਾਤੇ, ਹੇਠਾਂ ਗੱਟਾ ਵਿਛਾਤਾ ਸੀ ਇੱਕ, ਵੀ ਧਰਤੀ ਨਾਲ ਕਈ ਵਾਰ ਸਲਾਬ ਜਿਹੀ ਹੋ ਜਾਂਦੀ ਹੈਗੀ ਸਰ੍ਹੋਂ। ਗੰਢੇ ਅਸੀਂ ਸਾਰੇ ਚੁੱਕ ਚੁੱਕ ਕੇ ਨਾ, ਇਹ ਵਿੱਚੋਂ ਨਾ ਕੋਈ ਕੋਈ ਗੰਢੇ ਪਲੇ ਪਏ ਨੇਗੇ। ਇਹ ਮੈਂ ਕਹਿ ਰਹੀ ਸੀਗੀ ਵੀ ਗੰਢੇ ਪਲੇ ਪਏ ਨੇ ਵਿੱਚੋਂ, ਬਾਹਲੇ ਤਾਂ ਨਹੀਂ ਪਲੇ ਸੀ, ਬਸ ਚਾਰ ਪੰਜ ਗੰਢੇ ਨਿਕਲੇ ਸੀਗੇ ਸਾਰਿਆਂ ਚੋਂ। ਗੰਢੇ ਆਪਣੇ ਘਰ ਦੇ ਹੋਏ ਸੀ, ਗੰਢੇ ਬਹੁਤ ਵਧੀਆ ਨੇਗੇ। ਕਿਸੇ ਟੋਕਰੇ 'ਚ ਪਾਈ ਜਾਂਦੇ ਸੀਗੇ ਚੁੱਕ ਚੁੱਕ ਕੇ, ਛਿਲਕਾ ਜਿਹਾ ਲਾਹ ਲਾਹ, ਜਿੰਨਾ ਜਿੰਨਾ ਮੋਟਾ ਮੋਟਾ ਛਿਲਕਾ ਲਹਿੰਦਾ ਹੈਗਾ, ਲਾਹ ਲਾਹ ਕੇ ਇੱਥੇ ਅਸੀਂ ਟੋਕਰੇ 'ਚ ਪਾਤੇ ਸੀ ਇਹ।
ਫਿਰ ਵੀ ਹੁਣ ਚੱਲ ਟੋਕਰੇ 'ਚ ਹੀ ਰੱਖ ਦਿਆਂਗੇ। ਹੁਣ ਤਾਂ ਕੁਛ ਘੱਟ ਗਏ, ਪਹਿਲਾਂ ਜ਼ਿਆਦੇ ਸੀਗੇ, ਵੀ ਖਰਾਬ ਹੋਣ ਦਾ ਡਰ ਸੀ, ਹੁਣ ਤਾਂ ਸੁੱਕ ਗਏ ਚੰਗੀ ਤਰ੍ਹਾਂ ਨਾਲੇ ਵਧੀਆ। ਵੀ ਹੁਣ ਟੋਕਰੇ 'ਚ ਹੀ ਰੱਖ, ਪਹਿਲਾਂ ਅਸੀਂ ਦੇਖਦੇ ਸੀਗੇ ਵੀ ਚੱਲ ਜੇ ਜ਼ਿਆਦੇ ਹੋਏ ਤਾਂ ਖੰਡਿਆ ਦਿਆਂਗੇ ਇੱਥੇ ਹੀ। ਫਿਰ ਅਸੀਂ ਇੱਕ ਟੋਕਰਾ ਫੁੱਲ ਭਰ ਗਿਆ ਸੀਗਾ, ਕੁਛ ਜਾਲੀ ਜਿਹੀ 'ਚ ਪਾ ਲਏ ਸੀ ਅਤੇ ਟੋਕਰਾ ਭਰ ਕੇ ਅਸੀਂ ਰੱਖ ਦਿਆਂਗੇ ਅਸੀਂ। ਇੱਥੇ ਨਾ ਹਰਮਨ ਕਹਿੰਦੀ ਵੀ ਇਹਦਾ ਫਿਰ ਇੱਥੇ ਸਾਡੇ ਬੋਰਡ ਹੈਗਾ ਗਾ ਇਹਦੇ ਵਿੱਚ ਬਿਜਲੀ ਵਾਲਾ ਆਪਣੇ ਉਰਾਂ, ਜਿੱਥੇ ਮੈਂ ਬੈਠੀ ਹੈਗੀ ਕੰਧ ਨਾਲ ਉੱਪਰ ਉੱਪਰਲੀ ਸਾਈਡ, ਇਹਦੇ ਅੰਦਰ ਨਾ ਬੁੱਕਾਂ ਧਰੀਆਂ ਹੁੰਦੀਆਂ ਨੇਗੀਆਂ ਆਪਦੀਆਂ ਬੁੱਕਾਂ ਅਤੇ ਇਹਨਾਂ ਦੀਆਂ ਸਕੂਲ ਵਾਲੀਆਂ ਕਿੱਟਾਂ ਰੱਖੀਆਂ ਹੁੰਦੀਆਂ ਨੇ ਅਤੇ ਪੈਨਾਂ, ਪੈਨਸਲਾਂ ਵਾਲਾ ਬੋਕਸ, ਸਾਰਾ ਇਹਨਾਂ ਦਾ ਪੜ੍ਹਾਈ ਕਰਨ ਵਾਲਾ ਸਮਾਨ ਹੁੰਦਾ ਹੈਗਾ ਉਹ ਮੇਜ਼ 'ਤੇ। ਉਹ ਮੇਜ਼ ਹੈਗਾ ਮੇਰਾ ਮਸ਼ੀਨ ਵਾਲਾ, ਆਪਣੇ ਜਿਹੜਾ ਫੱਟਾ ਹੁੰਦਾ ਹੈਗਾ ਪੈਰ ਮਸ਼ੀਨ ਦੇ, ਉਹ ਮੈਂ ਲਾਤੀ ਸੀ ਮਸ਼ੀਨ, ਬਸ ਇੰਨਾ ਕੱਪੜੇ ਸਿਲਾਈ ਨਹੀਂ ਕਰਦੀ ਹੈਗੀ ਮੈਂ, ਆਪਣੇ ਆਪ ਦੇ ਘਰ ਘਰ ਦੀ ਕਰਦੀ ਹੁੰਦੀ ਹਾਂ, ਉਹ ਮੈਂ ਲਾ ਲਈ ਸੀਗੀ। ਮੈਨੂੰ ਨਾ ਉਦੋਂ ਐਂ ਜੇ ਲੱਗਿਆ ਵੀ ਲੱਤਾਂ ਜਿਹੀਆਂ ਦੁਖਦੀਆਂ ਸੀਗੀਆਂ ਜਦੋਂ ਪੈਰਾਂ ਵਾਲੀ ਮਸ਼ੀਨ ਚਲਾਉਂਦੀ ਸੀ ਮੈਂ। ਉਹ ਫਿਰ ਹਰਮਨ ਨੇ ਉੱਪਰ ਕੱਪੜਾ ਵਿਛਾ ਕੇ ਉਹਦੇ ਉੱਤੇ ਬਸ ਉਹ ਕਿਤਾਬ ਪੜ੍ਹਾਈ ਵਾਲਾ ਸਮਾਨ ਰੱਖਣ ਲੱਗ ਗਈ ਆਪਦਾ। ਉਹ ਅੰਦਰ ਰੱਖਿਆ ਹੋਇਆ ਹੈਗਾ ਹੁਣ। ਪਹਿਲਾਂ ਇੱਥੇ ਗੰਢੇ ਸੀ, ਥਾਂ ਨਹੀਂ ਸੀਗਾ। ਉਹ ਕਹਿੰਦੀ ਵੀ ਤੁਸੀਂ ਗੰਢੇ ਇੱਥੋਂ ਚੱਕ ਕੇ ਥੋੜ੍ਹੇ ਥਾਂ 'ਚ ਕਰ ਦਿਓ, ਟੋਕਰੇ 'ਚ ਹੀ ਪਾ ਦਿਓ, ਵੀ ਮੈਂ ਇੱਥੇ ਆਪਦਾ ਮੇਜ਼ ਬਾਹਰ ਕੱਢੂੰਗੀ ਹੁਣ। ਅਤੇ ਉਦੋਂ ਹਰਮਨ ਅੰਦਰ ਕੰਮ ਕਰਦੀ ਸੀਗੀ, ਅੰਦਰੋਂ ਸਾਰਾ ਅਲਮਾਰੀ ਵਾਲੇ ਕੱਪੜੇ, ਆਪਦੇ ਟਰੰਕ ਵਾਲੇ ਕੱਪੜੇ ਸਾਰੇ ਖੰਡਿਆਈ ਬੈਠੀ ਸੀਗੀ। ਇਹ ਜਿਹੜੇ ਕਮਰੇ 'ਤੇ ਮੈਂ ਮੂਹਰੇ ਬੈਠੀ ਹੈਗੀ, ਉਹ ਕਮਰੇ 'ਚ ਆਪਣੀਆਂ ਪੇਟੀਆਂ ਨੇ, ਉੱਥੇ ਜਿਹੜਾ ਕੱਪੜਾ ਹੁੰਦਾ ਹੈਗਾ ਉੱਥੇ ਅੰਦਰ ਹਰਮਨ ਆਪਦਾ ਕੰਮ ਕਰਦੀ ਸੀਗੀ, ਸਾਫ ਸਫਾਈ ਲੀੜੇ ਕੱਪੜੇ ਦੀ ਸੈੱਟ ਕਰਦੀ ਸੀ। ਅਸੀਂ ਗੰਢੇ ਸਮਾਰੀ ਜਾਂਦੇ ਸੀਗੇ ਬਾਹਰ। ਅਤੇ ਬਸ ਕੱਲ੍ਹ ਕੁਛ ਸਫਾਈ ਕਰਤੀ ਸੀਗੀ ਆਪਾਂ ਅਤੇ ਰਸੋਈ ਦੀ ਵੀ ਕੱਲ੍ਹ ਕਰਤੀ ਸੀਗੀ। ਉਹ ਤੋਂ ਬਾਅਦ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਗਈ ਸੀ, ਰਸੋਈ ਦੀ ਆਪਾਂ ਨਹੀਂ ਕਲਿੱਪ ਬਣਾਈ ਹੈਗੀ ਕੋਈ, ਕੁਛ ਬਸ ਥੱਕ ਜੇ ਗਏ ਸੀਗੇ। ਇਹ ਅਸੀਂ ਗੰਢੇ ਸਾਰੇ ਟੋਕਰੇ 'ਚ ਪਾ ਲਏ ਸੀਗੇ। ਇੱਥੇ ਜੋਤ ਲੱਗ ਗਿਆ ਸੀ ਥੋੜ੍ਹਾ ਜਿਹਾ ਟਾਈਮ, ਇਹਨੂੰ ਚਾਅ ਸੀਗਾ ਮੈਂ ਦੇਖਾਂ, ਨਾਲੇ ਫਿਰ ਕੁਛ ਹੋਇਆ ਨਹੀਂ, ਚਾਰ ਕੁ ਗੰਢੇ ਸਮਾਰ ਕੇ ਉੱਠ ਖੜ੍ਹਿਆ। ਇੱਥੇ ਇਹਨਾਂ ਨੇ ਹੁਣ ਨਾ ਥੌਲਾ ਪਾਉਣ ਜਾਣਾ ਸੀਗਾ ਜੋਤ ਦੇ, ਥੌਲੇ ਪਾਉਣੇ ਹੁੰਦੇ ਆ ਇਹਦੇ ਗੜਾਂ ਜਿਹੇ ਕਰਕੇ। ਫਰਕ ਪੈ ਗਿਆ ਥੌਲੇ ਨਾਲ, ਇਹਦੇ ਗੜ ਮੁੜ ਗਏ। ਚਲ ਕੁਛ ਦਵਾਈ ਵੀ ਖਵਾਈ ਕਾਸੇ ਨਾਲ ਹੀ ਸਮਝ ਲਓ, ਗੜ ਮੁੜ ਗਏ, ਵਧੀਆ ਸੁੱਕ ਗਏ। ਫਿਰ ਅਸੀਂ ਉਹ ਤਾਂ ਬਾਗੇ ਜੋਤਾ ਦੇ ਡੈਡੀ ਨੂੰ ਲੈ ਕੇ ਬੁਢਲਾਡੇ ਵਗ ਗਏ ਸੀਗੇ ਥੌਲਾ ਪਾਉਣ।
ਇੱਥੇ ਮੈਂ ਸਾਰਾ ਕੂੜਾ ਕੱਢ ਦੂੰਗੀ। ਇਹ ਬੱਠਲ ਵੱਡਾ ਭਰਨ ਵਾਲਾ ਹੋ ਗਿਆ ਗੰਢਿਆਂ ਦੇ ਛਿਲਕਿਆਂ ਦਾ। ਟੋਕਰਾ ਭਰਤਾ ਮੈਂ ਗੰਢਿਆਂ ਦਾ, ਇੱਕ ਜਾਲੀ ਜੀ ਭਰਤੀ ਸੀਗੀ, ਤਿੰਨ ਛੱਤਾਂ ਵਾਲੀ ਜਾਲੀ ਜੀ ਸੀਗੀ, ਬੇਕਾਰ ਕਰਕੇ ਧਰਤੀ ਸੀ ਮੈਂ। ਵੈਸੇ ਹੁਣ ਤਾਂ ਵਧੀਆ ਸੀਗੀ, ਰਸੋਈ ਚੋਂ ਕੱਢਤੀ ਸੀ ਬਸ ਵੀ ਥਾਂ ਜਿਹਾ ਰੋਕਦੀ, ਆਪਣੀ ਰਸੋਈ ਛੋਟੀ ਹੈਗੀ। ਉਹ ਅੱਜ ਫੇਰ ਚੱਕ ਕੇ ਮੈਂ ਦੁਬਾਰੇ ਉਹ 'ਚ ਗੰਢਿਆਂ ਦੀ ਭਰਤੀ। ਉਹ ਵੀ ਜ਼ਿਆਦਾ ਵੀ ਟੀਸੀ ਜੀ ਲੱਗਦੇ ਸੀਗੇ ਟੋਕਰੇ 'ਚ ਫਿਰ ਰੁੜਦੇ, ਇਸ ਕਰਕੇ ਮੈਂ ਇੱਕ ਜਾਲੀ ਜੀ ਭਰ ਲਈ, ਟੋਕਰਾ ਭਰ ਗਿਆ। ਹੁਣ ਆਪਾਂ ਇਹਨਾਂ ਨੂੰ ਐਂ ਟੋਕਰਾ ਹੀ ਰੱਖ ਦਿਆਂਗੇ, ਚੱਲ ਨਹੀਂ ਆਪਾਂ ਧਰਤੀ ਤੇ ਨਹੀਂ ਪਾਉਂਦੇ ਹੈਗੇ, ਫਰਸ਼ ਤੇ। ਇੱਥੇ ਹਰਮਨ ਆਪਣਾ ਕਿਤਾਬਾਂ ਵਾਲਾ ਮੇਜ਼ ਸੈੱਟ ਕਰ ਲੂਗੀ। ਤੇ ਹੁਣ ਮੈਂ ਇੱਥੇ ਲਾ ਦੂੰਗੀ ਪੋਚਾ। ਪੋਚਾ ਲਾ ਕੇ ਜਦੋਂ ਸੁੱਕ ਗਿਆ, ਉਸ ਤੋਂ ਬਾਅਦ ਨੇ ਮੇਜ਼ ਲਾ ਦੂਗੀ ਆਪਦਾ, ਅੰਦਰੋਂ ਇਹਨੇ ਆਪਦਾ ਕੰਮ ਨਿਬੜ ਜੂਗਾ ਲੀੜਾ ਕੱਪੜਾ ਸਮਾਰਨ ਦਾ। ਤੇ ਫਿਰ ਟੋਕਰਾ ਰੱਖਤਾ ਸੀਗਾ ਸਾਈਡ ਤੇ। ਹੁਣ ਮੈਂ ਇੱਥੇ ਲਾ ਦੂੰਗੀ ਪੋਚਾ। ਰਸੋਈ ਦੀ ਵੀਡੀਓ ਆਪਾਂ ਪਹਿਲਾਂ ਨਹੀਂ ਬਣਾਈ ਹੈਗੀ, ਵਿੱਚ ਦੀ ਸੈੱਟ ਕਰਤੀ ਸੀ ਰਸੋਈ ਆਪਾਂ ਸਾਰੀ। ਫਿਰ ਹਰਮਨ ਪੇਟੀਆਂ ਵਾਲੇ ਕਮਰੇ 'ਚ ਵੜ ਗਈ, ਲੀੜਾ ਕੱਪੜਾ ਸੈੱਟ ਕਰਨ ਲੱਗ ਗਈ, ਅਸੀਂ ਗੰਢੇ ਸਮਾਰਨ ਲੱਗ ਗਏ। ਬਸ ਅੱਜ ਆਪਣੀ ਸਾਰਾ ਸਫਾਈ ਦਾ ਨਿਬੜ ਜੂਗਾ ਕੇਰਾਂ। ਚਲੋ ਕੇਰਾਂ ਨਾ ਸੋਹੜ ਜੀ ਹੁੰਦੀ ਹੈਗੀ ਸਾਉਣ ਦੀ, ਸਾਰਾ ਵਧੀਆ ਹੋ ਜੂਗਾ। ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਸਾਰੀ ਦੇਖਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਜੀ ਮੇਰੇ ਚੈਨਲ ਨੂੰ। ਤੁਹਾਡੀ ਸਪੋਰਟ ਨਾਲ ਹੀ ਹੈ ਜੀ। ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਆਪਣੇ ਸਬਸਕ੍ਰਾਈਬ ਵੀ ਵਧਣਗੇ, ਆਪਾਂ ਨੂੰ ਵੀ ਖੁਸ਼ੀ ਹੁੰਦੀ ਹੈ, ਚਲੋ ਵੀ ਆਪਾਂ ਨੂੰ ਵੀ ਸਬਸਕ੍ਰਾਈਬ ਵਧੇ ਨੇਗੇ। ਤੇ ਇੱਥੇ ਮੈਂ ਸਮਾਰ ਕੇ ਨਾ ਪੋਚਾ ਰਗੜ ਰਗੜ ਕੇ ਲਾਇਆ ਸੀ, ਦਾਗ ਜੇ ਨਾ ਫੇਰ ਵੀ ਲਹੇ ਨਹੀਂ ਹੈਗੇ। ਹੁਣ ਕਈ ਵਾਰ ਪੋਚਾ ਲੱਗੂਗਾ, ਰੋਜ਼ ਲੱਗਿਆ ਕਰੂਗਾ, ਫੇਰ ਲਹਿਣਗੇ। ਜਿਹੜੇ ਗੰਢੇ ਪਲ ਗਏ ਇੱਕ ਦੋ, ਉਹ ਧਰਤੀ ਦੇ ਨਾਲ ਨਾ ਦਾਗ ਲੱਗ ਗਏ ਉਹਨਾਂ ਦੇ। ਤੇ ਫਿਰ ਇੱਥੇ ਮੈਂ ਟੋਕਰਾ ਗੰਢਿਆਂ ਵਾਲਾ ਤੇ ਜਾਲੀ ਧਰ ਰੱਖ ਦਿਆਂਗੇ। ਬਹੁਤ ਮੈਂ ਰਗੜ ਕੇ ਪੋਚਾ ਲਾਇਆ, ਪਰ ਨਹੀਂ ਦਾਗ ਇਹ ਸਮਾਰ ਕੇ ਗਏ ਨਹੀਂ ਹੈਗੇ ਚੰਗੀ ਤਰ੍ਹਾਂ। ਚਲੋ ਜੀ, ਪੋਚਾ ਮੈਂ ਇੱਥੇ ਲਾਤਾ, ਸੁੱਕ ਗਿਆ। ਉਸ ਤੋਂ ਬਾਅਦ ਵਧੀਆ ਹਰਮਨ ਨੇ ਫਿਰ ਆਪਦਾ ਮੇਜ਼ ਰੱਖ ਲਿਆ ਸੀਗਾ ਇੱਥੇ ਤੇ ਅਸੀਂ ਗੰਢੇ ਰੱਖਤੇ। ਸਾਫ ਸਫਾਈ ਆਪਣੀ ਹੋ ਗਈ। ਇਸ ਤੋਂ ਬਾਅਦ ਬਸ ਸਾਰੇ ਬਰਾਂਡੇ 'ਚ ਪੋਚੇ ਝਾੜੂ ਕਰਤਾ ਸੀਗਾ, ਪੋਚਾ ਲਾਤਾ ਉਸ ਤੋਂ ਬਾਅਦ ਹਰਮਨ ਨੇ। ਤੇ ਸਾਨੂੰ 2 ਵੱਜ ਗਏ ਸੀਗੇ, 2 ਵਜੇ ਵਿਹਲੇ ਹੋਏ, ਜਮਾਂ ਐਨ ਥੱਕ ਗਏ ਸੀਗੇ। 2 ਵਜੇ ਤੋਂ ਬਾਅਦ ਤਾਂ ਬਸ ਆਪਾਂ ਦਮ ਵੀ ਲੈ ਸਕਦੇ ਹੁੰਦੇ, ਦੁਪਹਿਰ ਵਾਲੀ ਚਾਹ ਦਾ ਹੋ ਜਾਂਦਾ, ਫਿਰ ਪਸ਼ੂਆਂ ਦਾ ਹੋ ਜਾਂਦਾ ਹੈਗਾ।
ਫਿਰ ਆਥਣ ਨੂੰ ਤਾਂ ਜਮਾਂ ਥੱਕ ਕੇ ਡਿੱਗੇ ਅਸੀਂ। ਇੱਕ ਦਿਨ ਜਦੋਂ ਆਪਾਂ ਜ਼ਿਆਦਾ ਸਫਾਈ ਕਰਦੇ ਹਾਂ ਘਰ ਦੀ ਨਾ, ਥੱਕ ਜਾਂਦੇ ਆਂਗੇ ਫਿਰ। ਚਲੋ ਹੁਣ ਫਿਰ ਰੋਜ਼ ਬਸ ਹੌਲਾ ਹੌਲਾ ਝਾੜੂ ਪੋਚਾ ਹੋਇਆ ਕਰੂਗਾ, ਛੇਤੀ ਸਫਾਈ ਹੋ ਜਾਇਆ ਕਰੂਗੀ। ਇੱਥੇ ਮੈਂ ਦੁਬਾਰੇ ਦੁਬਾਰੇ ਪੋਚਾ ਲਾਉਂਦੀ ਸੀਗੀ ਵੀ ਜੇ ਦਾਗ ਲਹਿ ਜਾਣ, ਪਰ ਫਿਰ ਵੀ ਦਾਗ ਜੇ ਰਹਿ ਗਏ ਸੀ ਕਿ ਫਰਸ਼ ਐਂ ਹੁੰਦਾ ਗਾ, ਇਹ ਤੋਂ ਦਾਗ ਛੇਤੀ ਛੇਤੀ ਜਾਂਦਾ ਨਹੀਂ ਹੈਗਾ। ਤੇਜ਼ਾਬ ਵੀ ਖਤਮ ਹੋਇਆ ਹੋਇਆ ਸੀਗਾ, ਨਹੀਂ ਮੈਂ ਤੇਜ਼ਾਬ ਨਾਲ ਇੱਥੇ ਦਾਗ ਲਾਉਂਦੀ ਸੀਗੀ, ਲਾ ਦਿੰਦੀ ਹੁੰਦੀ ਹਾਂ ਮੈਂ ਵੀ ਜੇ ਕੋਈ ਫਰਸ਼ 'ਤੇ ਬਾਹਲਾ ਜਿੱਦੀ ਜਿਹਾ ਦਾਗ ਪੈ ਜੇ। ਇੱਥੇ ਮੇਰਾ ਤੇਜ਼ਾਬ ਵੀ ਖਤਮ ਸੀਗਾ ਅੱਜ। ਚਲੋ ਮੈਂ ਕਿਹਾ ਹੁਣ ਤਾਂ ਵਿਹਲਾ ਹੀ ਹੈਗਾ, ਵੀ ਜਦੋਂ ਆਪਾਂ ਤੇਜ਼ਾਬ ਲੈ ਲਿਆ ਨਾ ਫੇਰ ਲਾ ਦਿਆਂਗੇ, ਹੁਣ ਤਾਂ ਰੋਜ਼ ਲੱਗਿਆ ਕਰੂਗਾ ਇਹਦੇ ਵਿੱਚ ਪੋਚਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਧੰਨਵਾਦ।